ਉਹ ਸਰ, ਅਸੀਂ ਤਾਂ ਸਟੂਡੈਂਟ ਆ ਜੀ, ਅਸੀਂ ਇਸ ਯੂਨੀਵਰਸਿਟੀ ਦੇ ਸਟੂਡੈਂਟ ਆ ਜੀ। ਸ਼ਾਂਤਮਈ ਤਰੀਕੇ ਨਾਲ ਅਸੀਂ ਯੂਨੀਵਰਸਿਟੀ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ, ਫੜ ਫੜ ਕੇ ਸਾਨੂੰ ਡਿਟੇਨ ਕੀਤਾ ਜਾ ਰਿਹਾ। ਅਸੀਂ ਵੀ ਆਉਣ ਵਾਲੇ ਟਾਈਮ ਦੇ ਅਫਸਰ ਹੀ ਆ, ਇੱਥੇ ਹੀ ਇਹਨਾਂ ਦਾ ਧੂੰਆਂ ਕੱਢਾਂਗੇ।
ਚੁੱਕ ਚੁੱਕ ਕੇ ਅੰਦਰ ਪਾ ਰਹੇ ਆ ਬੱਸਾਂ 'ਚ।
ਤੁਹਾਡੇ ਸਟੂਡੈਂਟ ਵੀ ਨੇ।
ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੇ, ਧੱਕੇ ਮਾਰ ਕੇ ਅੰਦਰ ਕਰ ਰਹੇ ਆ।
ਅਸੀਂ ਪ੍ਰੋਟੈਸਟ ਦੇ ਲਈ ਆਏ ਆ ਇੱਥੇ। ਇਹ ਸਾਡਾ ਘਾਣ ਕੀਤਾ ਜਾ ਰਿਹਾ। ਇਹ ਜਿਹੜੀ ਸਾਡੀ ਸਤਿ ਸ੍ਰੀ ਅਕਾਲ। ਇਹਨਾਂ ਦੇ ਕੋਲ ਕੋਈ ਹੱਕ ਨਹੀਂ ਹੈਗਾ ਵੀ ਇਹ ਸਾਨੂੰ ਪ੍ਰੋਟੈਸਟ ਕਰਦਿਆਂ ਨੂੰ ਅੰਦਰ ਡੱਕਣ।
ਇਹਨਾਂ ਨੇ ਪਹਿਲਾਂ ਸਾਨੂੰ ਇਸ ਗੇਟ ਤੋਂ ਇੱਧਰ ਕੀਤਾ, ਫਿਰ ਇਸ ਗੇਟ ਤੋਂ ਆ ਕੇ ਕਹਿੰਦੇ ਉੱਥੇ ਖੜ ਜਾਓ, ਉੱਥੇ ਖੜੇ ਕਹਿੰਦੇ ਇੱਧਰ ਖੜ ਜਾਓ, ਇੱਧਰ ਖੜੇ, ਹੁਣ ਚੱਕ ਕੇ ਅੰਦਰ ਦੇ ਰਹੇ ਆ।
ਤਾਂ ਲਗਾਤਾਰ ਚੰਡੀਗੜ੍ਹ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਗ੍ਰਿਫਤਾਰੀਆਂ ਲਗਾਤਾਰ ਜਾਰੀ ਨੇ। ਤੀਜੀ ਚੌਥੀ ਬੱਸ ਹੈ ਤਾਂ ਭੈਣ ਤਾਂ ਸਟੂਡੈਂਟ ਨੇ, ਸਟੂਡੈਂਟਾਂ ਨੂੰ ਵੀ ਆ ਤਾਂ ਇੱਕ ਭੈਣ ਨੂੰ ਲਿਜਾਇਆ ਜਾ ਰਿਹਾ। ਤਸਵੀਰਾਂ ਦਿਖਾ ਦਿੰਨੇ ਆ ਇੱਕ ਭੈਣ
ਪੁਲਿਸ ਕੀ
ਤਾਂ ਭੈਣਾਂ ਨੂੰ, ਧੀਆਂ ਭੈਣਾਂ ਨੂੰ ਚੱਕ ਚੱਕ ਕੇ ਬੱਸਾਂ ਵਿੱਚ ਚੱਕਿਆ ਜਾ ਰਿਹਾ। ਇੱਕ ਸਟੂਡੈਂਟ ਹੈ ਜੋ ਇੱਕ ਲੜਕੀ ਹੈ, ਉਸ ਨੂੰ ਚੱਕ ਕੇ ਪੁਲਿਸ ਨੇ ਗ੍ਰਿਫਤਾਰ ਕੀਤਾ ਆ। ਲੜਕੀਆਂ ਨੂੰ ਵੀ ਹੁਣ ਚੱਕਿਆ ਜਾ ਰਿਹਾ।
ਉਹ ਮੇਰੇ ਬਜ਼ੁਰਗ ਨੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਸਾਡਾ ਘਾਣ ਕੀਤਾ ਜਾ ਰਿਹਾ। ਇਹ ਜਿਹੜੀ ਸਾਡੀ ਸਤਿ ਸ੍ਰੀ ਅਕਾਲ। ਪੰਥ ਕੀ ਜੀਤ।
ਤਾਂ ਲਗਾਤਾਰ ਜੈਕਾਰੇ। ਤਾਂ ਸਟੂਡੈਂਟ ਆ ਜਿਹੜਾ ਨੌਜਵਾਨ ਨੂੰ ਹੁਣ ਪੁਲਿਸ ਨੇ ਬੱਸ ਦੇ ਵਿੱਚ ਸਿੱਟਿਆ, ਉਹ ਇੱਕ ਸਟੂਡੈਂਟ ਹੈ ਪੰਜਾਬ। ਤਾਂ ਲਗਾਤਾਰ
ਇਹ ਬਿਲਕੁਲ ਗਲਤ ਕਰ ਰਹੇ ਆ ਜਿਹੜਾ ਸਾਨੂੰ ਅੰਦਰ ਅੰਦਰ ਡੱਕ ਰਹੇ ਨੇ। ਇਹਨਾਂ ਦੇ ਕੋਲ ਕੋਈ ਹੱਕ ਨਹੀਂ ਹੈਗਾ ਵੀ ਇਹ ਸਾਨੂੰ ਪ੍ਰੋਟੈਸਟ ਕਰਦਿਆਂ ਨੂੰ ਅੰਦਰ ਡੱਕਣ। ਇਹ ਸਾਡਾ ਰਾਈਟ ਆ।
ਇਹਨਾਂ ਨੇ ਪਹਿਲਾਂ ਸਾਨੂੰ ਇਸ ਗੇਟ ਤੋਂ ਇੱਧਰ ਕੀਤਾ, ਠੀਕ ਹੈ, ਫਿਰ ਇਸ ਗੇਟ ਤੋਂ ਆ ਕੇ ਕਹਿੰਦੇ ਉੱਥੇ ਖੜ ਜਾਓ, ਉੱਥੇ ਖੜੇ ਕਹਿੰਦੇ ਇੱਧਰ ਖੜ ਜਾਓ, ਇੱਧਰ ਖੜੇ, ਹੁਣ ਚੱਕ ਕੇ ਅੰਦਰ ਦੇ ਰਹੇ ਆ।
ਤਾਂ ਤਸਵੀਰਾਂ ਤੁਹਾਨੂੰ ਦਿਖਾਈਆਂ ਕਿ ਬੱਸ ਦੇ ਵਿੱਚ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਜਿਸ ਦੇ ਵਿੱਚ 2 ਤੋਂ 3 ਲੜਕੀਆਂ ਵੀ ਸੀ। ਤਾਂ ਉਹ ਸਟੂਡੈਂਟ ਨੇ ਇੱਕ ਉਹਨਾਂ ਦੇ ਵਿੱਚੋਂ ਕਹਿਣਾ ਕਿ ਅਸੀਂ ਸਟੂਡੈਂਟ ਆ, ਸਾਨੂੰ ਵੀ ਇੱਥੋਂ ਲਿਜਾਇਆ ਜਾ ਰਿਹਾ। ਤਾਂ ਉਹਨਾਂ ਦਾ ਕਹਿਣਾ ਕਿ ਗੁੰਡਾ ਰਾਜ ਦਾ ਇੱਕ ਹੋਰ ਨੌਜਵਾਨ, ਤਾਂ ਲਗਾਤਾਰ ਨੌਜਵਾਨ ਜਿਹੜੇ ਨੇ।
ਅਸੀਂ ਵੀ ਆਉਣ ਵਾਲੇ ਟਾਈਮ ਦੇ ਅਫਸਰ ਹੀ ਆ, ਇੱਥੇ ਹੀ ਇਹਨਾਂ ਦਾ ਧੂੰਆਂ ਕੱਢਾਂਗੇ।
ਕੋਈ ਗੱਲ ਨਹੀਂ, ਜੇ ਅੱਜ ਸਾਨੂੰ ਇਹ ਇੱਦਾਂ ਰੋਕਣਗੇ ਤਾਂ ਅਸੀਂ ਅੱਗੇ ਵੀ ਆਈ ਆਵਾਂਗੇ। ਬੋਲੇ ਸੋ ਨਿਹਾਲ।
ਹਾਂ, ਤਾਂ ਤਸਵੀਰਾਂ ਦਿਖਾ ਦਿੰਨੇ ਆ।
ਸਤਿ ਸ੍ਰੀ ਅਕਾਲ।
ਲਗਾਤਾਰ ਜੈਕਾਰੇ ਲਾਏ ਜਾ ਰਹੇ ਨੇ। ਤਾਂ ਪੁਲਿਸ ਦੇ ਨਾਲ ਨੌਜਵਾਨ ਦੀ ਅੰਦਰ ਬਹਿਸ ਬਸਾਈ ਵੀ ਹੋ ਰਹੀ ਹੈ। ਤਾਂ ਤੁਹਾਨੂੰ ਚੰਡੀਗੜ੍ਹ ਦੇ ਜੋ ਹਾਲਾਤ ਨੇ ਉਹ ਦਿਖਾ ਰਹੇ ਆ। ਇੱਥੋਂ ਸਟੂਡੈਂਟ ਨੇ, ਜੋ ਸਟੂਡੈਂਟਾਂ ਨੇ ਜਿਨ੍ਹਾਂ ਦੇ ਕੋਲੇ ਆਈਡੀ ਕਾਰਡ ਤੱਕ ਸੀ, ਉਹਨਾਂ ਨੂੰ ਵੀ ਅੰਦਰ ਜਾਣ ਤੋਂ ਰੋਕਿਆ ਗਿਆ ਤੇ ਜਦੋਂ ਉਹ ਬਾਹਰ ਖੜੇ ਸੀ ਤਾਂ ਉਹਨਾਂ ਨੂੰ ਇੱਥੋਂ ਗ੍ਰਿਫਤਾਰ ਕਰਕੇ ਲਿਜਾਇਆ ਗਿਆ। ਤਾਂ ਉਹ ਬੱਸ ਇੱਕ ਹੋਰ 3 ਤੋਂ 4 ਬੱਸਾਂ ਹੁਣ ਤੱਕ ਇੱਥੋਂ ਲਿਜਾਈਆਂ ਜਾ ਚੁੱਕੀਆਂ ਨੇ, ਜਿਨ੍ਹਾਂ ਦੇ ਵਿੱਚ ਹੁਣ ਲੜਕੀਆਂ ਨੂੰ ਵੀ ਇੱਥੋਂ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਆ। ਲਗਾਤਾਰ ਪੰਜਾਬ ਯੂਨੀਵਰਸਿਟੀ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੋ ਇੱਥੇ ਹਾਲਾਤ ਬਣੇ ਹੋਏ ਨੇ। ਹੁਣ ਤੱਕ ਕਿਸੇ ਨੂੰ ਵੀ ਅੰਦਰ ਜਾਣ ਦੀ ਆਗਿਆ ਨਹੀਂ ਦਿੱਤੀ ਗਈ। ਤਾਂ ਪੁਲਿਸ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਭੱਜ ਭੱਜ ਕੇ ਨੌਜਵਾਨਾਂ ਨੂੰ ਫੜਨ ਜਾ ਰਹੀ ਹੈ। ਤਾਂ ਇਹ ਹਾਲਾਤ ਨੇ ਚੰਡੀਗੜ੍ਹ ਪੁਲਿਸ ਦੇ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਸਾਹਮਣੇ ਦੀਆਂ ਤਸਵੀਰਾਂ, ਭੱਜ ਭੱਜ ਕੇ ਨੌਜਵਾਨਾਂ ਨੂੰ ਫੜ ਰਹੀ ਹੈ ਚੰਡੀਗੜ੍ਹ ਪੁਲਿਸ। ਇੱਥੋਂ ਤੱਕ ਕਿ ਜੋ ਸਟੂਡੈਂਟ ਨੇ ਉਹਨਾਂ ਨੂੰ ਵੀ ਬਖਸ਼ਿਆ ਨਹੀਂ ਜਾ ਰਿਹਾ, ਉਹਨਾਂ ਨੂੰ ਵੀ। ਹਾਂ, ਤਾਂ ਇਹ ਹਾਲਾਤ ਨੇ ਜੀ ਬਾਈ।
ਵੀਰੇ, ਇਹ ਸਾਨੂੰ
ਭਾਜੀ, ਬਹੁਤ ਧੱਕਾ ਕਰ ਰਹੇ ਆ ਜੀ, ਬਹੁਤ ਧੱਕਾ ਕਰ ਰਹੇ ਆ। ਚੁੱਕ ਚੁੱਕ ਕੇ ਅੰਦਰ ਪਾ ਰਹੇ ਆ ਬੱਸਾਂ 'ਚ।
ਸਟੂਡੈਂਟ ਵੀ ਨੇ ਤੁਹਾਡੇ, ਸਟੂਡੈਂਟ ਵੀ ਨੇ ਇੱਥੇ?
ਪ੍ਰੋਟੈਸਟ ਵੀ ਨਹੀਂ ਕਰਨ ਦੇ ਰਹੇ, ਧੱਕੇ ਮਾਰ ਕੇ ਅੰਦਰ ਕਰ ਰਹੇ ਆ।
ਅਸੀਂ ਪ੍ਰੋਟੈਸਟ ਦੇ ਲਈ ਆਏ ਆ ਇੱਥੇ।
ਸਟੂਡੈਂਟ ਹੋ?
ਅਸੀਂ ਇਸ ਯੂਨੀਵਰਸਿਟੀ ਦੇ ਸਟੂਡੈਂਟ ਆ ਜੀ, ਸ਼ਾਂਤਮਈ ਤਰੀਕੇ ਨਾਲ ਅਸੀਂ ਯੂਨੀਵਰਸਿਟੀ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਹਾਂ। ਫੜ ਫੜ ਕੇ ਸਾਨੂੰ ਡਿਟੇਨ ਕੀਤਾ ਜਾ ਰਿਹਾ। ਕੋਈ ਚੱਕਰ ਨਹੀਂ, ਦੇਖਾਂਗੇ ਇਹਨਾਂ ਨੂੰ।
ਤਾਂ ਸਟੂਡੈਂਟ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਯੂਨੀਵਰਸਿਟੀ ਦੇ ਸਟੂਡੈਂਟ ਹਾਂ, ਸਾਨੂੰ ਵੀ ਇੱਥੋਂ ਬਖਸ਼ਿਆ ਨਹੀਂ ਜਾ ਰਿਹਾ, ਸਾਨੂੰ ਵੀ ਇੱਥੋਂ ਚੱਕ ਚੱਕ ਕੇ ਲਿਜਾਇਆ ਜਾ ਰਿਹਾ। ਤਾਂ ਇਹ ਹਾਲਾਤ ਨੇ ਇੱਥੋਂ ਦੇ ਚੰਡੀਗੜ੍ਹ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਹਰ ਜੋ ਹਾਲਾਤ ਨੇ ਉਹ ਬੜੇ ਨਾਜ਼ੁਕ ਬਣੇ ਹੋਏ ਨੇ, ਕਿਉਂਕਿ ਹੁਣ ਤੱਕ ਇੱਥੇ 3 ਤੋਂ 4 ਵਾਰ ਜਿਹੜੀ ਭੀੜ ਹੈ ਉਹ ਇਕੱਠੀ ਹੋਈ ਸੀ, ਤਾਂ ਹੁਣ ਉਹ ਜਿਹੜੀ ਸਾਰੀ ਭੀੜ ਹੈ ਉਸ ਨੂੰ ਖਾਲੀ ਕਰਵਾ ਦਿੱਤਾ ਗਿਆ। ਗ੍ਰਿਫਤਾਰ ਕਰ ਕਰਕੇ 3 ਤੋਂ 4 ਬੱਸਾਂ ਨੇ ਜੋ ਇੱਥੋਂ ਲਿਜਾਈਆਂ ਜਾ ਚੁੱਕੀਆਂ ਨੇ। ਤਸਵੀਰ ਦਿਖਾ ਦਿੰਦੇ ਹਾਂ ਇੱਕ ਵਾਰ ਫਿਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਬਾਹਰ ਪੁਲਿਸ ਦੀ ਜਿਹੜੀ ਮੁਸਤੈਦੀ ਹੈ ਉਸ ਦੀ। ਤਾਂ ਬੈਰੀਕੇਡਿੰਗ ਕੀਤੀ ਹੋਈ ਹੈ, ਰੱਸੇ ਲਾਏ ਹੋਏ ਨੇ। ਤਾਂ ਇਹ ਰੋਡ ਦੇ ਦੂਸਰੇ ਸਾਈਡ, ਮਤਲਬ ਯੂਨੀਵਰਸਿਟੀ ਦੇ ਸਾਹਮਣੇ ਵੀ ਜੇਕਰ ਕੋਈ ਇਕੱਠੇ ਹੁੰਦੇ ਆ ਤਾਂ ਉਹਨਾਂ ਨੂੰ ਵੀ ਇੱਥੋਂ ਪੁਲਿਸ ਚੱਕ ਕੇ ਲੈ ਜਾਂਦੀ ਹੈ।